ਤੁਹਾਡਾ Electrical Mind Maker YouTube channel ਤੇ ਸਵਾਗਤ ਹੈ। ਸਾਡੀ ਅੱਜ ਦੀ ਵੀਡੀਓ P S P C L ਵਿੱਚ J E electrical ਔਰ J E substation ਦੀ ਭਰਤੀ ਲਈ ਤਿਆਰੀ ਵਜੋਂ ਕਲਾਸ ਨੰਬਰ ਚਾਰ ਅੱਜ ਸ਼ੁਰੂ ਕਰਨ ਜਾ ਰਹੇ ਹਾਂ। ਸੋ ਆਓ ਜਾਣਦੇ ਹਾਂ ਕੁਝ Electrical M C Qs ਦੇ ਬਾਰੇ। ਸਾਡੀ ਅੱਜ ਦੀ ਵੀਡੀਓ ਦਾ ਪਹਿਲਾ ਕੁਐਸਚਨ ਹੈ, The following motor definitely has a permanent magnet rotor। ਯਾਨੀ ਕਿ ਹੇਠ ਦਿੱਤੀਆਂ ਜਿਹੜੀਆਂ ਮੋਟਰ ਨੇ, ਇਹਨਾਂ ਦੇ ਵਿੱਚੋਂ ਕਿਸ ਟਾਈਪ ਦੀ ਮੋਟਰ ਹੈ ਜਿਸ ਦਾ ਰੋਟਰ ਪਰਮਾਨੈਂਟ ਮੈਗਨੇਟ ਹੁੰਦਾ ਹੈ? ਆਪਸ਼ਨ ਏ ਹੈ induction motor, option B D C commutator motor, option C reluctance motor ਔਰ ਆਪਸ਼ਨ ਡੀ ਹੈ ਸਟੈਪਰ ਮੋਟਰ। ਤਾਂ ਇਹਨਾਂ ਦੇ ਵਿੱਚੋਂ ਜਿਹੜੀ ਸਟੈਪਰ ਮੋਟਰ ਹੈਗੀ ਆ, ਉਸ ਦਾ ਰੋਟਰ ਪਰਮਾਨੈਂਟ ਮੈਗਨੇਟ ਦਾ ਹੁੰਦਾ। ਜੇ ਅਸੀਂ ਪਿਕਚਰ ਦੇ ਵਿੱਚ ਦੇਖੀਏ ਤਾਂ ਇੱਥੇ ਸਟੈਪਰ ਮੋਟਰ ਦਿਖਾਈ ਗਈ ਹੈ ਔਰ ਇਸ ਦਾ ਜਿਹੜਾ ਰੋਟਰ ਹੈਗਾ ਉਹ ਕੀ ਹੈ? ਮੈਗਨੇਟ, ਪਰਮਾਨੈਂਟ ਮੈਗਨੇਟ ਦਾ ਬਣਾਇਆ ਹੋਇਆ। ਤਾਂ ਇਸ ਟਾਈਪ ਦੀ ਮੋਟਰ ਹੁੰਦੀ ਹੈ ਜਿਹੜੀ ਸਟੈਪਰ ਮੋਟਰ ਔਰ ਇਸ ਦੀ ਵਰਤੋਂ ਅਸੀਂ ਜਿੱਥੇ ਵੀ ਕੰਟਰੋਲ ਸਿਸਟਮ ਹੈ, ਉਸ ਜਗ੍ਹਾ ਦੇ ਉੱਪਰ ਪ੍ਰੋਗਰਾਮਿੰਗ ਦੇ ਥਰੂ ਇਸ ਮੋਟਰ ਨੂੰ ਆਪਰੇਟ ਕਰਾਉਂਦੇ ਹੈਗੇ ਆ। ਤਾਂ ਇਸ ਦਾ ਜਿਹੜਾ ਆਨਸਰ ਹੈਗਾ, ਇਸ ਟਾਈਪ ਦੀ ਮੋਟਰ ਪੁੱਛੀ ਗਈ ਹੈ ਪਰਮਾਨੈਂਟ ਮੈਗਨੇਟ ਰੋਟਰ ਵਾਲੀ, ਤਾਂ ਸਟੈਪਰ ਮੋਟਰ ਇਸ ਕੈਟਾਗਰੀ ਦੇ ਵਿੱਚ ਆਉਂਦੀ ਹੈ, ਤਾਂ ਆਪਸ਼ਨ ਇਸ ਦੀ ਡੀ ਸਹੀ ਹੈ। ਨੈਕਸਟ ਕੁਐਸਚਨ ਹੈ, Stepper motor are mostly used for, ਯਾਨੀ ਕਿ ਸਟੈਪਰ ਮੋਟਰ ਆਮ ਤੌਰ ਤੇ ਕਿੱਥੇ ਵਰਤੀ ਜਾਂਦੀ ਹੈ? Option A, very high speed of operation, option B, very low speed of operation, option C, control system applications ਔਰ option D, high power equipments। ਤਾਂ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜਿਹੜੀਆਂ ਇਸ ਟਾਈਪ ਦੀਆਂ ਸਟੈਪਰ ਮੋਟਰ ਨੇ, ਜਿਹੜੀਆਂ ਇਹ ਸਟੈਪਰ ਮੋਟਰ ਹੈ, ਇਹ ਕੰਟਰੋਲ ਸਿਸਟਮ, ਜਿੱਥੇ ਕਿ ਅਸੀਂ ਜਿਸ ਤਰ੍ਹਾਂ ਸੀ ਐਨ ਸੀ ਮਸ਼ੀਨ ਹੈ ਜਾਂ ਜਿਹੜੀਆਂ ਫੋਟੋ ਸਟੇਟ ਮਸ਼ੀਨ ਹੈ, ਪ੍ਰਿੰਟਰ ਨੇ, ਜਿੱਥੇ ਅਸੀਂ ਕਮਾਂਡ ਦੇ ਕੇ ਕੰਟਰੋਲ ਕਰਦੇ ਹੈਗੇ ਆ, ਪਲਸ ਦੇ ਕੇ ਉਹਨੂੰ ਚਲਾਉਂਦੇ ਆ, ਤਾਂ ਉਹਨਾਂ ਜਗ੍ਹਾ ਤੇ ਇਸ ਤਰ੍ਹਾਂ ਦੀਆਂ ਮੋਟਰ ਦੀ ਵਰਤੋਂ ਕੀਤੀ ਜਾਂਦੀ ਹੈ। ਤਾਂ ਇਹਦਾ ਜਿਹੜੀ ਆਪਸ਼ਨ ਸੀ ਸਹੀ ਹੈ, ਕੰਟਰੋਲ ਸਿਸਟਮ ਐਪਲੀਕੇਸ਼ਨਸ ਨੇ, ਉਹਨਾਂ ਥਾਵਾਂ ਤੇ ਸਟੈਪਰ ਮੋਟਰ ਵਰਤੀ ਜਾਂਦੀ ਹੈ, ਤਾਂ ਆਪਸ਼ਨ ਇਸ ਦੀ ਸੀ ਸਹੀ ਹੈ। ਨੈਕਸਟ ਕੁਐਸਚਨ ਹੈ, In a repulsion motor, torque developed will be zero when brush axis is at dash electrical degree to the field axis। ਯਾਨੀ ਕਿ ਰਿਪਲਸ਼ਨ ਮੋਟਰ ਦਾ ਜਿਹੜਾ ਟਾਰਕ ਹੈ ਉਹ ਜ਼ੀਰੋ ਹੁੰਦਾ ਜਿਸ ਸਮੇਂ ਬ੍ਰਸ਼ ਜਿਹੜੇ ਹੈਗੇ ਆ ਉਹ ਕਿਸ ਇਲੈਕਟ੍ਰੀਕਲ ਡਿਗਰੀ ਦੇ ਉੱਪਰ ਹੋਣ, ਤਾਂ ਉਸ ਸਮੇਂ ਜਿਹੜਾ ਟਾਰਕ ਜ਼ੀਰੋ ਹੋਵੇਗਾ। ਆਪਸ਼ਨ ਏ ਹੈ zero, option B ninety degree, option C forty-five degree ਔਰ option D both A and B, ਯਾਨੀ ਕਿ ਜ਼ੀਰੋ ਔਰ ਨੱਬੇ। ਤਾਂ ਰਿਪਲਸ਼ਨ ਟਾਈਪ ਦੀ ਮੋਟਰ ਜਿਹੜੀ ਹੈਗੀ ਆ, ਉਸ ਦੇ ਕਨੈਕਸ਼ਨ ਇਸ ਤਰ੍ਹਾਂ ਹੁੰਦੇ ਆ, ਫੀਲਡ ਵਾਈਂਡਿੰਗ ਹੈ ਔਰ ਜਿਹੜਾ ਇਸ ਦਾ ਆਰਮੇਚਰ ਹੈ ਉਹ ਵਾਉਂਡ ਕੀਤਾ ਹੁੰਦਾ, ਤਾਂ ਜਿਹੜੇ ਕਮਿਊਟੇਟਰ ਨੂੰ ਬ੍ਰਸ਼ਸ ਦੇ ਥਰੂ ਜਿਹੜਾ ਸ਼ਾਰਟ ਕੀਤਾ ਗਿਆ ਹੁੰਦਾ, ਤਾਂ ਇਸ ਨੂੰ ਕਿਸੇ ਐਂਗਲ ਦੇ ਉੱਪਰ ਜਾ ਕੇ ਅਸੀਂ ਸ਼ਾਰਟ ਕਰਤਾ, ਤਾਂ ਜਿਸ ਦੇ ਨਾਲ ਇਸ ਦੇ ਉੱਪਰ ਟਾਰਕ ਡਿਵੈਲਪ ਹੁੰਦਾ। ਔਰ ਅਗਰ ਇਹ ਜਿਹੜਾ ਸ਼ਾਰਟ ਕੀਤਾ ਹੋਇਆ ਦੋਨੋਂ ਬ੍ਰਸ਼ਸ ਨੂੰ, ਇਸ ਦਾ ਐਂਗਲ ਜ਼ੀਰੋ ਜਾਂ ਨੱਬੇ ਡਿਗਰੀ ਹੋਵੇ, ਤਾਂ ਇਸ ਦੇ ਵਿੱਚ ਟਾਰਕ ਨਹੀਂ ਪ੍ਰਾਪਤ ਹੁੰਦਾ। ਤਾਂ ਇੱਥੇ ਜਿਹੜੀ ਆਪਸ਼ਨ ਬੀ ਹੈਗੀ ਹੈ ਉਹ ਸਹੀ ਹੈ, ਜ਼ੀਰੋ ਔਰ ਨੱਬੇ ਦੋਨੋਂ ਐਂਗਲ ਦੇ ਉੱਪਰ ਇਸ ਦੇ ਵਿੱਚ ਟਾਰਕ ਸਾਨੂੰ ਨਹੀਂ ਮਿਲਦਾ, ਜ਼ੀਰੋ ਮਿਲਦਾ ਹੈਗਾ, ਤਾਂ ਇਸ ਦੀ ਆਪਸ਼ਨ ਬੀ ਸਹੀ ਹੈ। ਬੋਥ ਏ ਐਂਡ ਬੀ ਜਿਹੜੀ ਆਪਸ਼ਨ ਹੈ ਉਹ ਸਹੀ ਹੈ।
ਨੈਕਸਟ ਕੁਐਸਚਨ ਹੈ, in a repulsion motor by shifting the brush position, ਯਾਨੀ ਕਿ ਰਿਪਲਸ਼ਨ ਮੋਟਰ ਦੇ ਅਗਰ ਬ੍ਰਸ਼ ਪੋਜੀਸ਼ਨ ਜਿਹੜੀ ਸ਼ਿਫਟ ਕਰਦੇ ਆ ਤਾਂ ਕੀ ਚੇਂਜ ਹੁੰਦਾ? Option A, only speed can be controlled. Option B, speed and direction of rotation can be controlled. Option C, speed, torque and direction of rotation can be controlled. Option D, only torque can be controlled. ਤਾਂ ਜਦੋਂ ਅਸੀਂ ਜਿਹੜੀ ਰਿਪਲਸ਼ਨ ਮੋਟਰ ਹੈ, ਜਿਸ ਤਰ੍ਹਾਂ ਪਹਿਲਾਂ ਵੀ ਦਿਖਾਇਆ ਸੀਗਾ ਕਿ ਇਹਦੀ ਬ੍ਰਸ਼ ਦੀ ਪੋਜੀਸ਼ਨ ਚੇਂਜ ਕਰਦੇ ਆ, ਜਿਹੜੀ ਇਹਦਾ ਕਮਿਊਟੇਟਰ ਦੇ ਉੱਪਰ ਹੈ, ਇਸੇ ਦੇ ਨਾਲ ਹੀ ਟਾਰਕ ਜਿਹੜਾ ਉਹ ਸਾਨੂੰ ਡਿਵੈਲਪ ਹੁੰਦਾ ਹੈਗਾ। ਤਾਂ ਇਸ ਦੀ ਅਗਰ ਅਸੀਂ ਪੋਜੀਸ਼ਨ ਚੇਂਜ ਕਰਦੇ ਹਾਂ ਤਾਂ ਇਸ ਦੇ ਨਾਲ ਅਸੀਂ ਸਪੀਡ, ਟਾਰਕ ਤੇ ਡਾਇਰੈਕਸ਼ਨ ਤਿੰਨੋਂ ਚੀਜ਼ਾਂ ਅਸੀਂ ਕੰਟਰੋਲ ਕਰ ਸਕਦੇ ਹਾਂ ਔਰ ਰੋਟੇਸ਼ਨ ਉਸ ਦੀ ਚੇਂਜ ਕਰ ਸਕਦੇ ਹੈਗੇ ਆ। ਤਾਂ ਇੱਥੇ ਸਾਡੇ ਕੋਲ ਜਿਹੜੀ ਸੀ ਆਪਸ਼ਨ ਹੈ, ਸਪੀਡ, ਟਾਰਕ ਤੇ ਡਾਇਰੈਕਸ਼ਨ ਨੂੰ ਅਸੀਂ ਕੰਟਰੋਲ ਕਰ ਸਕਦੇ ਹਾਂ, ਤਾਂ ਇਸ ਦੀ ਆਪਸ਼ਨ ਸੀ ਸਹੀ ਹੈ। ਨੈਕਸਟ ਕੁਐਸਚਨ ਹੈ, in a single phase repulsion motor power factor is, ਯਾਨੀ ਕਿ ਸਿੰਗਲ ਫੇਜ਼ ਰਿਪਲਸ਼ਨ ਮੋਟਰ ਹੈ, ਉਸ ਦਾ ਪਾਵਰ ਫੈਕਟਰ ਕਿਸ ਤਰ੍ਹਾਂ ਦਾ ਹੁੰਦਾ ਹੈ? Option A, high at low speed, option B, high at high speed, option C, always leading ਔਰ ਆਪਸ਼ਨ ਡੀ ਹੈ ਆਲਵੇਜ਼ ਯੂਨਿਟੀ। ਤਾਂ ਜਿਹੜੀ ਸਿੰਗਲ ਫੇਜ਼ ਰਿਪਲਸ਼ਨ ਮੋਟਰ ਹੈ, ਉਹ ਹਾਈ ਸਪੀਡ ਤੇ ਜਿਹੜਾ ਉਸ ਦਾ ਪਾਵਰ ਫੈਕਟਰ ਹਾਈ ਹੁੰਦਾ, ਤਾਂ ਇਸ ਦੀ ਆਪਸ਼ਨ ਬੀ ਸਹੀ ਹੈ। ਨੈਕਸਟ ਕੁਐਸਚਨ ਹੈ, the torque speed characteristic of a repulsion motor resembled which of the following D C motor characteristics? ਯਾਨੀ ਕਿ ਜਿਹੜੀ ਰਿਪਲਸ਼ਨ ਮੋਟਰ ਹੈ, ਉਸ ਦਾ D C motor ਕਿਸ ਤਰ੍ਹਾਂ ਦੀ ਜਿਹੜੀ ਮੋਟਰ ਹੈ ਉਸ ਦੇ ਨਾਲ ਮਿਲਦਾ ਜੁਲਦੀ ਹੈਗੀ ਉਸ ਦੀ ਜਿਹੜੀਆਂ ਵਿਸ਼ੇਸ਼ਤਾਵਾਂ ਨੇ, ਯਾਨੀ ਕਿ ਰਿਪਲਸ਼ਨ ਮੋਟਰ ਔਰ D C motor ਕਿਸ ਤਰ੍ਹਾਂ ਦੀ ਨਾਲ ਮਿਲਦੀ ਜੁਲਦੀ ਉਸ ਦੇ ਜਿਹੜੀਆਂ ਵਿਸ਼ੇਸ਼ਤਾਵਾਂ ਨੇ। Option A shunt, option B series, option C compound ਔਰ ਆਪਸ਼ਨ ਡੀ ਸੈਪਰੇਟਲੀ ਐਕਸਾਈਟਡ। ਤਾਂ ਜਿਹੜੀ ਰਿਪਲਸ਼ਨ ਮੋਟਰ ਹੈ, ਉਹ D C series motor ਦੀ ਤਰ੍ਹਾਂ ਵਿਸ਼ੇਸ਼ਤਾਵਾਂ ਉਸ ਦੀਆਂ ਹੁੰਦੀਆਂ, ਤਾਂ ਆਪਸ਼ਨ ਇਸ ਦੀ B ਸਹੀ ਹੈ। ਨੈਕਸਟ ਕੁਐਸਚਨ ਹੈ, hysteresis motor operates on the principle of, ਯਾਨੀ ਕਿ ਹਿਸਟੈਰਿਸਿਸ ਮੋਟਰ ਕਿਸ ਸਿਧਾਂਤ ਤੇ ਆਪਰੇਟ ਹੁੰਦੀ ਹੈ? Option A, eddy current loss, option B, hysteresis loss, option C, electromagnetic induction ਔਰ ਆਪਸ਼ਨ ਡੀ ਹੈ ਮੈਗਨੇਟਾਈਜ਼ਿੰਗ ਰੋਟਰ। ਤਾਂ ਇਸ ਦਾ ਜਿਹੜਾ ਹਿਸਟੈਰਿਸਿਸ ਮੋਟਰ ਹੈ, ਉਹ ਹਿਸਟੈਰਿਸਿਸ ਲਾਸ ਦੇ ਪ੍ਰਿੰਸੀਪਲ ਤੇ, ਸਿਧਾਂਤ ਤੇ ਕੰਮ ਕਰਦੀ ਹੈ, ਤਾਂ ਇਸ ਦੀ ਆਪਸ਼ਨ ਬੀ ਸਹੀ ਹੈ। ਨੈਕਸਟ ਕੁਐਸਚਨ ਹੈ, the rotor of hysteresis motor is made of magnetic material having area of hysteresis loop, ਯਾਨੀ ਕਿ ਇਸ ਦਾ ਜਿਹੜਾ ਮੈਗਨੈਟਿਕ ਮਟੀਰੀਅਲ ਹੈ ਹਿਸਟੈਰਿਸਿਸ ਮੋਟਰ ਦਾ, ਉਸ ਦਾ ਹਿਸਟੈਰਿਸਿਸ ਲੂਪ ਕਿਸ ਤਰ੍ਹਾਂ ਦਾ ਹੁੰਦਾ ਹੈ? Option A very small, option B large, option C medium ਔਰ option D none of the above. ਤਾਂ ਜਿਹੜੀ ਹਿਸਟੈਰਿਸਿਸ ਮੋਟਰ ਹੈ, ਉਸ ਦਾ ਜਿਹੜਾ ਮੈਗਨੈਟਿਕ ਮਟੀਰੀਅਲ ਹੈ, ਉਸ ਦਾ ਜਿਹੜਾ ਏਰੀਆ ਹੈ ਹਿਸਟੈਰਿਸਿਸ ਲੂਪ ਦਾ, ਉਹ ਲਾਰਜ ਹੁੰਦਾ, ਤਾਂ ਇਸ ਦੀ ਆਪਸ਼ਨ ਬੀ ਸਹੀ ਹੈ।
ਨੈਕਸਟ ਕੁਐਸਚਨ ਹੈ, the electric motor generally used in household food mixer is, ਯਾਨੀ ਕਿ ਜਿਹੜੀਆਂ ਹਾਊਸ ਹੋਲਡ ਜਾਂ ਘਰਾਂ ਦੇ ਵਿੱਚ ਅਸੀਂ ਫੂਡ ਮਿਕਸਰ ਦੇ ਲਈ ਮੋਟਰ ਯੂਜ਼ ਕਰਦੇ ਹਾਂ, ਇਲੈਕਟ੍ਰਿਕ ਮੋਟਰ, ਉਹ ਕਿਸ ਤਰ੍ਹਾਂ ਦੀ ਹੁੰਦੀ ਹੈ? Option A capacitor start motor, option B universal motor, option C shaded pole motor ਔਰ option D none of the above। ਤਾਂ ਜਿਹੜੇ ਅਸੀਂ ਫੂਡ ਮਿਕਸਰ ਯੂਜ਼ ਕਰਦੇ ਹਾਂ ਘਰਾਂ ਦੇ ਅੰਦਰ, J M G ਜਾਂ ਮਿਕਸਰ ਗ੍ਰਾਈਂਡਰ ਆ ਜਾਂਦੇ ਆ, ਤਾਂ ਉਹਨਾਂ ਦੇ ਵਿੱਚ ਜਿਹੜੀ ਮੋਟਰ ਹੈਗੀ ਆ ਉਹ ਯੂਨੀਵਰਸਲ ਮੋਟਰ ਯੂਜ਼ ਕੀਤੀ ਜਾਂਦੀ ਹੈ। ਯੂਨੀਵਰਸਲ ਮੋਟਰ ਜਿਸ ਦੇ ਵਿੱਚ ਫੀਲਡ ਵਾਈਂਡਿੰਗ ਔਰ ਆਰਮੇਚਰ, ਇਹ ਇੱਕ ਤਰ੍ਹਾਂ ਦੀ A C series motor ਵੀ ਅਸੀਂ ਕਹਿ ਸਕਦੇ ਹਾਂ ਔਰ ਇਹ ਯੂਨੀਵਰਸਲ ਮੋਟਰ ਦੇ ਨਾਂ ਤੇ ਵੀ ਜਾਣਦੇ ਹਾਂ। ਤਾਂ ਇਹ A C ਔਰ D C ਦੋਨੋਂ ਸਪਲਾਈ ਦੇ ਉੱਪਰ ਵਰਕ ਕਰਦੀ ਹੈ ਇਸ ਤਰ੍ਹਾਂ ਦੀ ਮੋਟਰ। ਤਾਂ ਇਸ ਦਾ ਜਿਹੜੀ ਆਪਸ਼ਨ ਹੈ ਉਹ B ਸਹੀ ਹੈ, ਯੂਨੀਵਰਸਲ ਮੋਟਰ। ਨੈਕਸਟ ਕੁਐਸਚਨ ਹੈ, ਸੀਲਿੰਗ ਫੈਨ is a, ਕਿ ਸੀਲਿੰਗ ਫੈਨ ਕੀ ਹੈਗਾ? Option A three phase I M ਯਾਨੀ ਕਿ induction motor, option B single phase synchronous motor, option C single phase induction motor ਔਰ option D none of the above। ਤਾਂ ਜਿਹੜੀ ਸੀਲਿੰਗ ਫੈਨ ਦੀ ਮੋਟਰ ਹੈ ਉਹ ਸਿੰਗਲ ਫੇਸ ਇੰਡਕਸ਼ਨ ਮੋਟਰ ਆ ਜਾਂਦੀ ਹੈ, ਇੰਡਕਸ਼ਨ ਮੋਟਰ ਦੀ ਕੈਟਾਗਰੀ 'ਚ ਹੁੰਦੀ ਹੈ। ਤਾਂ ਆਪਸ਼ਨ ਇਸ ਦੀ ਸੀ ਸਹੀ ਹੈ। ਨੈਕਸਟ ਕੁਐਸਚਨ ਹੈ, ਇਨ ਹੈਂਡ ਟੂਲ ਐਪਲੀਕੇਸ਼ਨਸ, ਯਾਨੀ ਕਿ ਜਿਹੜੇ ਹੈਂਡ ਟੂਲ ਅਸੀਂ ਯੂਜ਼ ਕਰਦੇ ਹਾਂ, ਜਿਸ ਤਰ੍ਹਾਂ ਡਰਿਲ ਹੈਗੀ ਆ, ਸਕਰੂ ਡਰਾਈਵਰ ਆ ਪੋਰਟੇਬਲ, ਜਿਹੜੇ ਇਲੈਕਟ੍ਰਿਕ ਆ ਜਾਂਦੀਆਂ ਨੇ, ਤਾਂ ਉਹਨਾਂ ਦੇ ਵਿੱਚ ਪੁੱਛਿਆ ਗਿਆ, in hand tool applications which one of the following single phase motor is used, ਯਾਨੀ ਕਿ ਇਸ ਤਰ੍ਹਾਂ ਦੀਆਂ ਐਪਲੀਕੇਸ਼ਨਸ ਦੇ ਵਿੱਚ ਸਿੰਗਲ ਫੇਜ਼ ਮੋਟਰ ਕਿਹੜੀ ਵਰਤੀ ਜਾਂਦੀ ਹੈ? Option A capacitor start motor, option B capacitor run motor, option C shaded pole motor ਔਰ option C A C series motor। ਤਾਂ ਜਿਹੜੇ ਇਲੈਕਟ੍ਰਿਕ ਹੈਂਡ ਟੂਲ ਹੈਗੇ ਆ, ਉਹਨਾਂ ਦੀਆਂ ਐਪਲੀਕੇਸ਼ਨਸ ਦੇ ਵਿੱਚ ਜਿਹੜੀ ਮੋਟਰ ਸਿੰਗਲ ਫੇਸ ਵਰਤੀ ਜਾਂਦੀ ਆ ਉਹ A C series motor ਵਰਤੀ ਜਾਂਦੀ ਆ ਔਰ ਇਸ ਦੀ ਆਪਸ਼ਨ ਡੀ ਸਹੀ ਹੈ ਇਸ ਕੁਐਸਚਨ ਦੀ। ਨੈਕਸਟ ਕੁਐਸਚਨ ਹੈ, a D C shunt motor does not operate on A C due to, ਯਾਨੀ ਕਿ ਇੱਕ D C shunt motor ਹੈ ਉਹ A C ਦੇ ਉੱਪਰ ਕਿਉਂ ਨਹੀਂ ਆਪਰੇਟ ਹੁੰਦੀ? ਆਪਸ਼ਨ ਪੁੱਛੀਆਂ ਗਈਆਂ ਨੇ, low resistance of armature circuit, option B high resistance of field circuit, option C high inductance of field circuit ਔਰ option D all of the above। ਤਾਂ ਇੱਕ ਜਿਹੜੀ D C shunt motor ਹੈ ਉਹ A C supply ਤੇ ਇਸ ਲਈ ਨਹੀਂ ਵਰਕ ਕਰਦੀ ਕਿ ਉਸ ਦੀ ਜਿਹੜੀ ਹਾਈ ਇੰਡਕਟੈਂਸ ਆ ਜਿਹੜੀ ਫੀਲਡ ਸਰਕਟ ਦੀ, ਇਸ ਦੇ ਕਾਰਨ ਉਹ D C ਤੇ ਹੀ ਵਰਕ ਕਰਦੀ ਹੈ, A C ਤੇ ਨਹੀਂ ਚੱਲਦੀ। ਤਾਂ ਇਸ ਦੀ ਆਪਸ਼ਨ C ਸਹੀ ਹੈ, high inductance of field circuit, ਜਿਸ ਦੇ ਕਾਰਨ ਜਿਹੜੀ D C shunt motor A C ਤੇ ਵਰਕ ਨਹੀਂ ਕਰਦੀ।
ਨੈਕਸਟ ਕੁਐਸਚਨ ਹੈ, A D C series motor is accidentally connected to single phase A C supply. The torque produced will be. ਕਿ ਇਸ ਦੇ ਵਿੱਚ ਕੁਐਸਚਨ 'ਚ ਪੁੱਛਿਆ ਗਿਆ ਕਿ ਅਗਰ D C series motor ਨੂੰ ਅਗਰ ਅਸੀਂ ਗਲਤੀ ਨਾਲ A C single phase supply ਨਾਲ ਕਨੈਕਟ ਕਰ ਦਈਏ ਤਾਂ ਉਸ ਦਾ ਟਾਰਕ ਕਿਸ ਤਰ੍ਹਾਂ ਦਾ ਹੋਏਗਾ? Option A oscillating, option B of zero average value, option C steady and unidirectional ਔਰ ਆਪਸ਼ਨ ਡੀ ਹੈ ਪਲਸੇਟਿੰਗ ਐਂਡ ਯੂਨੀਡਾਇਰੈਕਸ਼ਨਲ। ਤਾਂ ਇਸ ਦਾ ਜਿਹੜਾ ਆਨਸਰ ਹੈ, ਇਸ ਤਰ੍ਹਾਂ ਦਾ ਜੇਕਰ ਗਲਤੀ ਦੇ ਨਾਲ ਇਸ ਤਰ੍ਹਾਂ ਦੀ ਮੋਟਰ ਏਸੀ ਸਪਲਾਈ ਨਾਲ ਕਨੈਕਟ ਹੋ ਜਾਵੇ ਤਾਂ ਉਹ ਕੀ ਹੈ? D option, pulsating and unidirectional, ਯਾਨੀ ਕਿ ਉਸ ਦੇ ਵਿੱਚ ਜਿਹੜੀ ਪਲਸੇਟਿੰਗ ਆਏਗੀ, ਵਾਈਬ੍ਰੇਟ ਕਰਦੀ ਰਹੇਗੀ, ਤਾਂ ਉਸ ਦੇ ਉੱਪਰ ਟਾਰਕ ਸਾਨੂੰ ਪ੍ਰੋਪਰ ਨਹੀਂ ਮਿਲੇਗਾ। ਤਾਂ ਇਸ ਦੀ ਆਪਸ਼ਨ ਡੀ ਸਹੀ ਹੈ। ਨੈਕਸਟ ਕੁਐਸਚਨ ਹੈ, A universal motor is one which has, ਯਾਨੀ ਕਿ ਯੂਨੀਵਰਸਲ ਮੋਟਰ ਇੱਕ ਅਜਿਹੀ ਮੋਟਰ ਹੈਗੀ ਆ, ਉਸ ਦੇ ਵਿੱਚ ਆਪਸ਼ਨ ਅਲੱਗ-ਅਲੱਗ ਦਿੱਤੀਆਂ ਗਈਆਂ, ਅਸੀਂ ਉਹਨਾਂ ਦੇ ਵਿੱਚੋਂ ਲੱਭਣਾ ਕਿ ਕਿਸ ਤਰ੍ਹਾਂ ਦੀ ਮੋਟਰ ਹੈ। Option A constant output, option B constant speed, ਯਾਨੀ ਕਿ ਸਥਿਰ speed, option C maximum efficiency, ਯਾਨੀ ਕਿ ਉਸ ਦੀ ਜਿਹੜੀ ਨਿਪੁੰਨਤਾ ਹੈਗੀ ਆ ਉਹ ਬਹੁਤ ਜ਼ਿਆਦਾ ਹੈਗੀ ਆ, ਔਰ ਆਪਸ਼ਨ ਡੀ ਹੈ capability of operating both on A C and D C with comparable performance, ਯਾਨੀ ਕਿ ਜਿਹੜੀ ਇਸ ਤਰ੍ਹਾਂ ਦੀ ਮੋਟਰ ਹੈ ਯੂਨੀਵਰਸਲ ਮੋਟਰ, ਜਿਹੜੀ ਕਿ A C ਔਰ D C ਦੋਨੋਂ ਸਪਲਾਈ ਤੇ ਉਹਦੀ ਜਿਹੜੀ ਪਰਫਾਰਮੈਂਸ ਹੈ ਉਹ ਇੱਕੋ ਜਿਹੀ ਹੈਗੀ ਹੈ, ਅਸੀਂ ਉਹਨੂੰ ਦੋਨਾਂ ਸਪਲਾਈ ਤੇ ਚਲਾ ਸਕਦੇ ਹਾਂ। ਜਿਵੇਂ ਮੈਂ ਪਹਿਲਾਂ ਵੀ ਦਿਖਾਇਆ ਸੀਗਾ ਕਿ ਇੱਕ ਜਿਹੜੀ ਯੂਨੀਵਰਸਲ ਮੋਟਰ ਹੈਗੀ ਹੈ ਉਹ ਦੋਨੋਂ ਸਪਲਾਈ ਤੇ ਆਪਰੇਟ ਹੁੰਦੀ ਹੈ, A C ਔਰ D C। ਇਸ ਨੂੰ ਅਸੀਂ ਯੂਨੀਵਰਸਲ ਮੋਟਰ ਕਹਿੰਦੇ ਆ। ਤਾਂ ਇਸ ਦੀ ਜਿਹੜੀ ਆਪਸ਼ਨ ਹੈਗੀ ਆ ਉਹ D ਸਹੀ ਹੈ ਇਸ ਕੁਐਸਚਨ ਦੀ। ਨੈਕਸਟ ਕੁਐਸਚਨ ਹੈ, direction of rotating of a universal motor can be reversed by, ਯਾਨੀ ਕਿ ਇੱਕ ਯੂਨੀਵਰਸਲ ਮੋਟਰ ਨੂੰ ਅਗਰ ਅਸੀਂ ਉਸ ਦੀ ਰੋਟੇਸ਼ਨ ਚੇਂਜ ਕਰਨੀ ਹੈ, ਬਦਲਣੀ ਹੈ, ਤਾਂ ਕਿਸ ਤਰ੍ਹਾਂ ਉਸ ਨੂੰ ਚੇਂਜ ਕਰਾਂਗੇ? Option A interchanging the brush leads, option B interchanging the supply terminal, option C both A and B ਔਰ ਆਪਸ਼ਨ ਡੀ ਹੈ ਨਨ ਆਫ these। ਤਾਂ ਜਿਹੜੀ ਯੂਨੀਵਰਸਲ ਮੋਟਰ ਹੈ, ਇਸ ਦੇ ਵਿੱਚ ਜਿਹੜੀ ਇੱਕ ਤਰ੍ਹਾਂ ਦੀ ਸੀਰੀਜ਼ ਮੋਟਰ ਹੈ, ਇਸ ਨੂੰ ਅਸੀਂ ਦੋਨੋਂ ਸਪਲਾਈ ਤੇ ਆਪਰੇਟ ਕਰਦੇ, ਏਸੀ ਔਰ ਡੀਸੀ ਤੇ। ਇਸ ਦੇ ਵਿੱਚ ਜਿਹੜੇ ਕਮਿਊਟੇਟਰ ਦੇ ਉੱਪਰ ਬ੍ਰਸ਼ਸ ਨੇ, ਇਹ ਵਾਲੀ ਬ੍ਰਸ਼ ਹੈ, ਇਹਦੀ ਅਗਰ ਲੀਡ ਨੂੰ ਚੇਂਜ ਕਰ ਦਾਂਗੇ ਇੱਥੋਂ ਤਾਂ ਇਸ ਦੀ ਜਿਹੜੀ ਡਾਇਰੈਕਸ਼ਨ ਹੈ ਉਹ ਚੇਂਜ ਹੋ ਜਾਂਦੀ ਹੈ। ਜੇ ਕਲੌਕਵਾਈਜ਼ ਚੱਲ ਰਹੀ ਹੈ ਤਾਂ ਉਹ ਐਂਟੀ ਕਲੌਕਵਾਈਜ਼ ਚੱਲੇਗੀ। ਤਾਂ ਬ੍ਰਸ਼ ਦੀਆਂ ਜਿਹੜੀਆਂ ਲੀਡ ਹੈਗੀਆਂ, ਇਹਨਾਂ ਨੂੰ ਚੇਂਜ ਕਰਨ ਤੇ ਇਸ ਦੀ ਰੋਟੇਸ਼ਨ ਚੇਂਜ ਹੋ ਜਾਂਦੀ ਹੈ। ਤਾਂ ਇਸ ਦੀ ਆਪਸ਼ਨ ਏ ਸਹੀ ਹੈ, ਇੰਟਰਚੇਂਜਿੰਗ ਦਾ ਬ੍ਰਸ਼ ਲੀਡਸ, ਇਸ ਦੀ ਆਪਸ਼ਨ ਸਹੀ ਹੈ।
ਸੋ ਉਮੀਦ ਕਰਦੇ ਹਾਂ ਤੁਹਾਨੂੰ ਇਸ ਵੀਡੀਓ ਤੋਂ ਬਹੁਤ ਸਾਰੀ ਜਾਣਕਾਰੀ ਮਿਲੀ ਹੋਵੇਗੀ। ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਨਾ ਹੈ। ਜਿਹੜੇ ਸਾਥੀ ਇਸ ਚੈਨਲ ਤੇ ਨਵੇਂ ਨੇ, ਉਹ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਤੁਹਾਡੇ ਤੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ ਔਰ ਨਾਲ ਹੀ ਤੁਹਾਡੇ ਐਗਜ਼ਾਮ ਦੀ ਤਿਆਰੀ ਵਧੀਆ ਤਰੀਕੇ ਨਾਲ ਹੁੰਦੀ ਰਹੇ। ਇਸੇ ਤਰ੍ਹਾਂ ਦੀਆਂ ਵੀਡੀਓ ਨੈਕਸਟ ਆਉਂਦੀਆਂ ਰਹਿਣਗੀਆਂ ਔਰ ਵੀਡੀਓ ਨੂੰ ਲਾਸਟ ਤੱਕ ਵੇਖਣ ਲਈ thank you very much.